ਧਨ ਦੌਲਤ ਆ ਗਈ, ਮਾਇਆ ਆ ਗਈ, ਰੁਤਬਾ ਮਿਲ ਗਿਆ, ਉਹ ਕਹਿੰਦਾ ਮੇਰੇ ਵਰਗਾ ਹੀ ਕੋਈ ਨਹੀਂ। ਉਹ ਦੂਸਰੇ ਨੂੰ ਮੂਰਖ ਸਮਝਦਾ ਹੈ, ਆਪਣੇ ਆਪ ਨੂੰ ਸਿਆਣਾ ਸਮਝਦਾ ਹੈ। ਕਿਸੇ ਕੋਲੋਂ ਕੰਮ ਲੈਣਾ ਹੈ, ਥੋੜੀ ਜਿਹੀ ਬੰਦੇ ਦੀ ਵਡਿਆਈ ਕਰਦੇ, ਤੇਰੇ ਵਰਗਾ ਹੀ ਕੋਈ ਨਹੀਂ, ਤੂੰ ਬੜਾ ਸੰਗਾ ਏ, ਤੇ ਉਹ ਫੁੱਲ ਕੇ ਕੰਮ ਝੱਟ ਕਰ ਦੇਵੇਗਾ। ਗਏ ਪਖੰਡੀ ਕੋਲ ਪਿੰਡ ਵਾਲੇ, ਪਿੰਡ ਵਾਲੇ ਆ ਕੇ ਕਹਿੰਦੇ ਤਪਾ ਜੀ ਕਿਤੇ ਆਪਣੇ ਚਰਨ ਹੀ ਸਾਡੀਆਂ ਪੈਲੀਆਂ ਵਿੱਚ ਪਾ ਦਿਓ, ਕਿਤੇ ਤੁਹਾਡੇ ਚਰਨ ਪੈਣ ਦੇ ਨਾਲ ਹੀ ਸਾਡੀਆਂ ਜ਼ਮੀਨਾਂ ਪਵਿੱਤਰ ਹੋ ਜਾਣ, ਖੌਰੇ ਮੀਂਹ ਪੈ ਜਾਵੇ। ਤਪਾ ਪਖੰਡੀ ਬੜਾ ਖੁਸ਼ ਹੋ ਗਿਆ, ਕਹਿਣ ਲੱਗਾ ਕੰਮ ਟਿਕਾਣੇ ਆ ਗਿਆ, ਹੁਣ ਮੇਰੀ ਪੂਜਾ ਹੋਵੇਗੀ। ਪਰ ਇਹਨੂੰ ਇਹ ਨਹੀਂ ਨਾ ਪਤਾ ਕਿ ਮੈਨੂੰ ਕਿਹੜਾ ਪ੍ਰਸ਼ਾਦ ਮਿਲਣਾ ਹੈ, ਕੀ ਇਹਦੇ ਨਾਲ ਵਾਪਰਨਾ ਹੈ। ਬੜਾ ਖੁਸ਼ ਹੈ, ਬੜਾ ਆਕੜ ਕੇ ਬੈਠਿਆ ਹੈ। ਕਹਿੰਦਾ ਠੀਕ ਹੈ। ਕੁਟੀਆ ਤੋਂ ਬਾਹਰ ਨਿਕਲਿਆ, ਜਿਸ ਵਕਤ ਹੀ ਬਾਹਰ ਨਿਕਲਿਆ ਉਸੇ ਵਕਤ ਆਕਾਸ਼ ਵਿੱਚ ਬੱਦਲ ਛਾ ਗਏ, ਪਿੰਡ ਵਾਲੇ ਖੁਸ਼ ਹੋ ਗਏ। ਬਾਬਾ ਅਮਰਦਾਸ ਜੀ ਨੇ ਨਾਲ ਹੀ ਇਹੀ ਬਚਨ ਕਰ ਦਿੱਤਾ ਸੀ ਕਿ ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਜਿਹੜਾ ਵੀ ਇਸ ਤਪੇ ਪਖੰਡੀ ਨੂੰ ਆਪਣੀਆਂ ਜ਼ਮੀਨਾਂ ਦੇ ਵਿੱਚ ਲੈ ਜਾਵੇਗਾ, ਉੱਥੇ ਉੱਥੇ ਮੀਂਹ ਦੀ ਵਰਖਾ ਪੈ ਜਾਵੇਗੀ। ਹੁਣ ਤਪੇ ਜੀ ਨੂੰ ਧੂ ਲਿਆ ਲੋਕਾਂ ਨੇ, ਪਿੰਡ ਵਾਲਿਆਂ ਨੇ, ਜਿਹੜੇ ਪਾਣੀ ਤੋਂ ਪਿਆਸੇ ਸੀ। ਜੱਟ ਤੇ ਆਪਣੀ ਵਾਰੀ ਨਹੀਂ ਛੱਡਦਾ, ਉਹ ਜਿਹੜੇ ਇੰਨੇ ਸਮੇਂ ਦੇ ਪਿਆਸੇ ਸੀ, ਜਿਨ੍ਹਾਂ ਨੂੰ ਪਾਣੀ ਨਹੀਂ ਮਿਲ ਰਿਹਾ ਸੀ, ਉਹ ਕਿਸੇ ਨੇ ਉਹਦੀ ਲੱਤ ਫੜ ਲਈ, ਕਿਸੇ ਨੇ ਬਾਂਹ ਫੜ ਲਈ। ਤਪਾ ਪਖੰਡੀ ਬੜਾ ਖੁਸ਼ ਹੈ ਕਿ ਮੇਰੀਆਂ ਲੱਤਾਂ ਬਾਹਾਂ ਘੁੱਟਣ ਲੱਗੇ ਐ। ਕਿਸੇ ਨੇ ਲੱਤ ਫੜ ਲਈ, ਕਿਸੇ ਨੇ ਬਾਂਹ ਫੜ ਲਈ, ਉਹਨੂੰ ਧੂਣ ਲੱਗ ਪਏ। ਤਪਾ ਪਖੰਡੀ ਰੋਂਦਾ ਏ, ਉਹ ਕਹਿੰਦਾ ਮੈਨੂੰ ਕਿਉਂ ਧੂੰਦੇ ਜੇ? ਹੁਣ ਕੌਣ ਕਿਹਦੀ ਸੁਣਦਾ ਏ? ਕਿਸੇ ਨੇ ਲੱਤੋਂ ਫੜ ਕੇ ਧੋਇਆ, ਕਿਸੇ ਨੇ ਬਾਹੋਂ ਫੜ ਕੇ ਧੋਇਆ, ਉਹਨੂੰ ਜ਼ਮੀਨਾਂ ਵਿੱਚ ਧੋਈ ਫਿਰਦੇ ਆ। ਜਿੱਥੇ ਜਿੱਥੇ ਵੀ ਜਿਹੜੀ ਜਿਹੜੀ ਜ਼ਮੀਨ ਵਿੱਚ ਜਾਂਦਾ ਏ, ਉੱਥੇ ਮੋਹਲੇਧਾਰ ਵਰਖਾ ਹੁੰਦੀ ਹੈ, ਪਾਣੀ ਪੈ ਰਿਹਾ। ਹਰ ਕੋਈ ਕਹਿੰਦਾ ਸੂਰਜ ਛਿਪਣ ਵਾਲਾ ਜੇ, ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਆਪਣੀਆਂ ਪੈਲੀਆਂ ਵਿੱਚ ਲੈ ਜਾਓ। ਤੇ ਧੂੰਦਿਆਂ ਧੂੰਦਿਆਂ ਉਹਦੇ ਪ੍ਰਾਣ ਨਿਕਲ ਗਏ, ਮਰ ਗਿਆ, ਮੌਤ ਹੋ ਗਈ ਉਹਦੀ। ਇਹ ਵੀ ਇਤਿਹਾਸ ਵਿੱਚ ਜ਼ਿਕਰ ਆਇਆ ਹੈ। ਫਿਰ ਕਹਿੰਦੇ ਉਹਦੇ ਸਰੀਰ ਨੂੰ ਬਲਦਾਂ ਮਗਰ ਪਾ ਕੇ, ਜਿਵੇਂ ਪੁਰਾਣੇ ਸਮਾਂ ਦੇ ਵਿੱਚ ਬਲਦਾਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ ਨਾ, ਉਹਦੇ ਸਰੀਰ ਨੂੰ ਬਲਦਾਂ ਦੇ ਮਗਰ ਪਾ ਕੇ ਖੇਤਾਂ ਦੇ ਵਿੱਚ ਘੜੀਸਿਆ ਗਿਆ। ਜਿੱਥੇ ਵੀ ਉਹਦੇ ਇੱਕ ਮਾਸ ਦਾ ਕਿਣਕਾ ਵੀ ਡਿੱਗਾ, ਉੱਥੇ ਉੱਥੇ ਭਾਰੀ ਮੀਂਹ ਦੀ ਵਰਖਾ ਹੋਈ। ਇਹ ਹੈ ਵਡਿਆਈ ਗੁਰੂ ਦੀ। ਗੁਰੂ ਦੀ ਬਰਾਬਰੀ ਕੋਈ ਨਹੀਂ ਕਰ ਸਕਦਾ, ਗੁਰੂ ਵਰਗਾ ਕੋਈ ਨਹੀਂ ਬਣ ਸਕਦਾ। ਸਾਨੂੰ ਲੜ ਲਾਇਆ ਏ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਜਿਹੜਾ ਸਾਡਾ ਪੂਰਾ ਗੁਰੂ ਹੈ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ। ਕਹਿੰਦੇ ਉਹ ਪੂਰੇ ਨੂੰ ਯਾਦ ਕਰ ਜਿਹਦਾ ਨਾਮ ਹੀ ਪੂਰਾ ਹੈ। ਅਧੂਰਿਆਂ ਦੇ ਕੋਲ ਨਾ ਤੁਰੇ ਫਿਰੋ।
ਸਾਡੀ ਬਹੁਤਾਤ ਗਿਣਤੀ ਅੱਜ ਅਧੂਰਿਆਂ ਗੁਰਾਂ ਦੇ ਕੋਲ ਰਹਿ ਗਈ ਹੈ। ਕੋਈ ਹੰਨੇ ਦੀ, ਕੋਈ ਬੰਨੇ ਦੀ, ਕੋਈ ਪਹਾੜਾਂ ਵਾਲੇ ਰੰਨੇ ਦੀ, ਢੋਲ ਢਮੱਕਾ ਸਰਵਰ ਦਾ, ਕੋਈ ਕਿਸੇ ਨੂੰ ਪੂਜਦਾ ਏ, ਕੋਈ ਕਿਸੇ ਨੂੰ ਪੂਜਦਾ ਏ, ਪਰ ਜਿਹਦੀ ਕੁਰਬਾਨੀ ਏ, ਜਿਹਦਾ ਇਤਿਹਾਸ ਹੈ, ਉਹਨੂੰ ਮੰਨਣ ਵਾਸਤੇ ਕੋਈ ਤਿਆਰ ਨਹੀਂ। ਤੇ ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੀ ਬਾਣੀ ਦੇ ਅੰਦਰ ਕੀ ਕਿਹਾ? ਮਹਾਰਾਜ ਕਹਿੰਦੇ ਕਿਹਨੂੰ ਮੰਨੋ? ਸਤਿਗੁਰਾਂ ਜੀ ਦੇ ਬਚਨ ਪੜ੍ਹਦੇ ਆ, ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੈਕ ਨ ਆਨੈ, ਪੂਰਨ ਪ੍ਰੇਮ ਪ੍ਰਤੀਤ ਸਜੈ, ਬ੍ਰਤ ਗੋਰ ਮੜੀ ਮਟ ਭੂਲ ਨਾ ਮਾਨੇ। ਸਿੱਖ ਤੇ ਗੁਰੂ ਤੋਂ ਬਿਨਾਂ ਹੋਰ ਕਿਸੇ ਨੂੰ ਨਾ ਮੰਨੇ। ਮੰਨੇ ਉਹਨੂੰ ਜਿਹਦੀ ਜੋਤ ਸਾਰਿਆਂ ਦੇ ਵਿੱਚ ਵਸ ਰਹੀ ਹੈ। ਏਕ ਬਿਨਾ ਮਨ ਨੈਕ ਨਾ ਆਨੇ। ਮਹਾਰਾਜ ਕਹਿੰਦੇ ਥੋੜਾ ਜਿਹਾ ਵੀ ਮਨ ਗੁਰੂ ਤੋਂ ਬਿਨਾਂ ਹੋਰ ਨਾ ਲੈ ਕੇ ਆਵੇ, ਉਹ ਗੁਰੂ ਤੇ ਭਰੋਸਾ ਰੱਖੇ, ਕਿਉਂਕਿ ਗੁਰੂ ਦੀ ਵਡਿਆਈ ਅੱਜ ਤੱਕ ਬਰਾਬਰੀ ਕੋਈ ਨਹੀਂ ਕਰ ਸਕਿਆ, ਨਾ ਕਰ ਸਕੇਗਾ। ਗੁਰੂ ਨੇ ਆਪਣੇ ਵਾਸਤੇ ਨਹੀਂ ਕੀਤਾ, ਜੋ ਵੀ ਕੀਤਾ ਸਾਡੇ ਵਾਸਤੇ ਕੀਤਾ। ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਖਾਲਸਾ ਸਾਜਨਾ ਦਿਨ ਸਾਰਿਆ ਹੋਇਆ। ਮਹਾਰਾਜ ਨੇ ਚਾਰ ਪੁੱਤਰ ਵਾਰੇ ਕਿਹਦੇ ਵਾਸਤੇ? ਆਪਣੇ ਵਾਸਤੇ ਵਾਰੇ ਹੈ। ਜਦੋਂ ਵਾਰ ਕੇ ਆਏ ਹੈ, ਮਾਤਾਵਾਂ ਨੇ ਪੁੱਛਿਆ ਮਹਾਰਾਜ ਲਾਲ ਨਜ਼ਰ ਨਹੀਂ ਆਉਂਦੇ, ਤੇ ਸਤਿਗੁਰਾਂ ਜੀ ਨੇ ਕੀ ਬਚਨ ਕੀਤਾ ਸੀ? ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਮਾਰੇ ਕਿਹਾ ਇਹਨਾਂ ਦੇ ਉੱਪਰ ਅਸੀਂ ਚਾਰ ਵਾਰ ਦਿੱਤੇ, ਕੀ ਹੋਇਆ? ਚਾਰ ਵਾਰ ਦਿੱਤੇ, ਹਜ਼ਾਰਾਂ ਅੱਜ ਜੀਵਦੇ ਆ। ਗੁਰੂ ਦੀ ਬੜੀ ਵੱਡੀ ਵਡਿਆਈ ਹੈ। ਗੁਰੂ ਦੀ ਬਰਾਬਰੀ ਨਾ ਕੋਈ ਦੇਵੀ ਦੇਵਤਾ ਕਰ ਸਕਦਾ ਹੈ, ਨਾ ਕੋਈ ਪਖੰਡੀ ਕਰ ਸਕਦਾ ਹੈ। ਅੱਜ ਅਸੀਂ ਮਾਇਆ ਦੇ ਵਾਸਤੇ, ਪੰਜਾਬ ਦੀ ਧਰਤੀ ਹੈ, ਸਾਡੇ ਗੁਰੂਆਂ ਦੀ ਧਰਤੀ ਹੈ, ਸਾਡੇ ਸ਼ਹੀਦਾਂ ਸਿੰਘਾਂ ਦੀ ਧਰਤੀ ਹੈ, ਅਸੀਂ ਉਹਨਾਂ ਸ਼ਹੀਦਾਂ ਸਿੰਘਾਂ ਦੇ ਵਾਰਸ ਹਾਂ ਜਿਨ੍ਹਾਂ ਦਾ ਬੰਦ-ਬੰਦ ਕੱਟਿਆ ਗਿਆ, ਪਰ ਉਹਨਾਂ ਨੇ ਮੁਖੋਂ ਸੀ ਨਹੀਂ ਆਖੀ। ਅੱਜ ਅਸੀਂ ਵਾਰਸ ਆਪਾਂ ਨੂੰ ਸ਼ਹੀਦਾਂ ਦੇ ਕਹਾਉਂਦੇ ਹਾਂ, ਪਰ ਅਸੀਂ ਮੱਥੇ ਮੜੀਆਂ ਕਬਰਾਂ ਤੇ ਟੇਕਣ ਤੋਂ ਨਹੀਂ ਹਟਦੇ। ਸਾਡੀ ਹਾਲਤ ਕੀ ਹੈ? ਐਤਵਾਰ ਦਾ ਦਿਨ ਹੈ, ਐਤਵਾਰ ਦੇ ਦਿਨ ਹੱਥ ਵਿੱਚ ਗੁਟਕਾ ਸਾਹਿਬ ਫੜਿਆ ਹੁੰਦਾ ਏ, ਉੱਚੀ ਉੱਚੀ ਬਾਣੀ ਪੜ੍ਹਦੇ ਆ, ਮਾਨੁ ਕੀ ਟੇਕ ਬ੍ਰਿਥੀ ਸਭ ਜਾਣ, ਦੇਵਨ ਕੋ ਏਕੇ ਭਗਵਾਨ, ਜਿਸ ਕੈ ਦੀਏ ਰਹੇ ਅਘਾਏ, ਬਹੁਰ ਨ ਤ੍ਰਿਸ਼ਨਾ ਲਾਗੇ ਆਏ। ਐਤਵਾਰ ਤੇ ਬਾਣੀ ਪੜ੍ਹਦੇ ਆ, ਬੰਦੇ ਦਾ ਆਸਰਾ ਝੂਠਾ ਏ, ਦੇਣ ਵਾਲਾ ਤੇ ਪਰਮਾਤਮਾ ਏ, ਉਹ ਸਾਰਿਆਂ ਨੂੰ ਦਾਤਾਂ ਦਿੰਦਾ। ਪਰ ਗੱਲ ਉਦੋਂ ਵਿਗੜਦੀ ਹੈ ਜਦੋਂ ਵੀਰਵਾਰ ਦਾ ਦਿਨ ਆਉਂਦਾ ਹੈ ਨਾ, ਰਸਤੇ ਵਿੱਚ ਮੜੀ ਕਬਰ ਵੀ ਪੈਂਦੀ ਹੈ, ਕਹਿੰਦਾ ਇੱਥੇ ਵੀ ਮੱਥਾ ਟੇਕ ਚੱਲਾਂ, ਕਿਤੇ ਪੀਰ ਮੇਰੇ ਤੇ ਨਾਰਾਜ਼ ਨਾ ਹੋ ਜਾਵੇ। ਸਿੱਖ ਦਾ ਭਰੋਸਾ ਗੁਰੂ ਤੇ ਹੋਣਾ ਚਾਹੀਦਾ। ਕਿਹੋ ਜਿਹਾ ਭਰੋਸਾ? ਜਿਹੜਾ ਭਰੋਸਾ ਭਾਈ ਮੰਝ ਨੇ ਰੱਖਿਆ। ਭਾਈ ਮੰਝ ਮਹਾਰਾਜ ਦੇ ਚਰਨਾਂ ਦੇ ਵਿੱਚ ਆਉਣ ਤੋਂ ਪਹਿਲਾਂ ਸਖੀ ਸਰਵਰ ਦਾ ਪੁਜਾਰੀ ਸੀ, ਪੀਰ ਨੂੰ ਪੂਜਦਾ ਸੀ।
ਤੇ ਭਾਈ ਮੰਝ ਨੂੰ ਸ਼ਾਂਤੀ ਕਿਤੇ ਨਾ ਮਿਲੀ। ਸ਼ਾਂਤੀ ਸਿੱਖ ਨੂੰ ਕਿੱਥੋਂ ਮਿਲਦੀ ਹੈ? ਮਹਾਰਾਜ ਦੇ ਚਰਨਾਂ ਦੇ ਵਿੱਚੋਂ। ਬੜਾ ਭਟਕਿਆ, ਮੈਨੂੰ ਸ਼ਾਂਤੀ ਮਿਲ ਜਾਵੇ। ਕਿਸੇ ਨੇ ਦੱਸਿਆ ਸ਼ਾਂਤੀ ਚਾਹੀਦੀ ਹੈ, ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਕੋਲ ਜਾ। ਪਿੰਡ ਦਾ ਲੰਬੜਦਾਰ ਸੀ, ਘਰ ਦੇ ਵਿੱਚ ਦੌਲਤ ਬੜੀ ਸੀ, ਮਾਇਆ ਬੜੀ ਸੀ, ਮਾਇਆ ਦੀ ਵੀ ਕੋਈ ਕਮੀ ਨਹੀਂ ਸੀ, ਪਰ ਕਮੀ ਕਿਹੜੀ ਸੀ? ਮਨ ਨਹੀਂ ਸ਼ਾਂਤੀ ਆਉਂਦਾ ਸੀ, ਮਨ ਨਹੀਂ ਟਿਕਦਾ ਸੀ। ਮਹਾਰਾਜ ਕੋਲ ਆਇਆ, ਮਹਾਰਾਜ ਮੈਨੂੰ ਆਪਣਾ ਸਿੱਖ ਬਣਾ ਲਓ। ਮਹਾਰਾਜ ਕਹਿੰਦੇ ਤੂੰ ਸਿੱਖ ਨਹੀਂ ਬਣ ਸਕਦਾ। ਕਿਉਂ ਮਹਾਰਾਜ? ਮਹਾਰਾਜ ਕਹਿੰਦੇ ਤੂੰ ਸਖੀ ਸਰਵਰ ਨੂੰ ਪੂਜਦਾ ਹੈ। ਇਹ ਸਿੱਖੀ ਐਸਾ ਰਸਤਾ ਏ, ਖੰਨਿਓ ਤਿੱਖੀ ਵਾਲੋਂ ਨਿੱਕੀ, ਏਤ ਮਾਰਗ ਜਾਣਾ। ਸਿੱਖੀ ਖੰਡੇ ਨਾਲੋਂ ਤਿੱਖੀ ਤੇ ਵਾਲ ਦੇ ਨਾਲੋਂ ਬਰੀਕ ਹੈ, ਇਸ ਰਸਤੇ ਤੇ ਚੱਲਣਾ ਪਵੇਗਾ। ਕਹਿੰਦਾ ਮਹਾਰਾਜ ਕੋਈ ਗੱਲ ਨਹੀਂ, ਮੈਨੂੰ ਸਿੱਖ ਬਣਾਓ। ਮਹਾਰਾਜ ਕਹਿੰਦੇ ਸਿੱਖ ਤੇ ਤਾਂ ਬਣਾਵਾਂਗੇ, ਜਾਂ ਪਹਿਲਾਂ ਘਰ ਵਿੱਚ ਜਿਹੜੀ ਕਬਰ ਬਣਾਈ ਹੈ ਨਾ ਸਖੀ ਸਰਵਰ ਦੀ, ਉਹ ਢਾਹ ਕੇ ਆ। ਘਰ ਗਿਆ, ਢਾਉਣ ਲੱਗਾ, ਘਰ ਵਾਲਿਆਂ ਨੇ ਰੋਕਿਆ, ਉਹ ਮੰਝ ਕੀ ਕਰਨ ਲੱਗਾ ਏ? ਉਹ ਪੀਰ ਤੇਰੇ ਤੇ ਕਰੋਪੀ ਕਰ ਦਵੇਗਾ, ਗੁੱਸਾ ਹੋ ਜਾਵੇਗਾ, ਨਾ ਢਾਹ। ਪਰ ਭਾਈ ਮੰਝ ਕਹਿੰਦਾ ਕਿ ਨਹੀਂ, ਹੁਣ ਮੈਂ ਗੁਰੂ ਦਾ ਹੋ ਗਿਆ ਏ। ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਦਵਾਰ, ਬਾਹੇ ਗਹੀ ਕੀ ਲਾਜ ਅਸ ਗੋਬਿੰਦ ਆਪ ਵਾਰ। ਮਾਰੇ ਮੈਂ ਸਾਰੇ ਦਰ ਛੱਡ ਕੇ ਤੇਰੇ ਦਰ ਤੇ ਆ ਗਿਆ, ਤੇਰੇ ਦਰ ਤੋਂ ਮੈਨੂੰ ਹੋਰ ਦਰ ਕੋਈ ਚੰਗਾ ਹੀ ਨਹੀਂ ਲੱਗਦਾ। ਢਾਹ ਦਿੱਤੀ ਕਬਰ। ਮਹਾਰਾਜ ਕੋਲ ਆ ਗਿਆ। ਮਹਾਰਾਜ ਕਹਿੰਦੇ ਅਜੇ ਵੀ ਸਮਾਂ ਹੀ ਮੁੜ ਜਾ, ਜਿਹਨੂੰ ਮੰਨਦਾ ਉਹਨੂੰ ਮੰਨ, ਤੇਰੇ ਕੋਲੋਂ ਨਹੀਂ ਨਿਭਣੀ ਸਿੱਖੀ। ਕਹਿੰਦਾ ਨਹੀਂ ਮਹਾਰਾਜ। ਮਹਾਰਾਜ ਕਹਿੰਦੇ ਤੇਰੀ ਗੁਰੂ ਪ੍ਰੀਖਿਆ ਲੈ ਸਕਦਾ ਏ। ਕਹਿੰਦਾ ਕੋਈ ਗੱਲ ਨਹੀਂ ਮਹਾਰਾਜ, ਤੁਸੀਂ ਕਿਰਪਾ ਕਰਿਓ, ਮੈਂ ਪ੍ਰੀਖਿਆ ਵਿੱਚੋਂ ਜਿਹੜਾ ਵੀ ਪਰਚਾ ਗੁਰੂ ਪਾਵੇਗਾ ਉਹ ਮੈਂ ਤੁਹਾਡੀ ਕਿਰਪਾ ਦੇ ਨਾਲ ਪਾਸ ਕਰ ਦੇਵਾਂਗਾ। ਸਮਾਂ ਲੰਘਿਆ, ਪਿੰਡ ਦਾ ਲੰਬੜਦਾਰ ਸੀ, ਗਾਵਾਂ ਮੱਝਾਂ ਘਰ ਵਿੱਚੋਂ ਮਰਨੀਆਂ ਸ਼ੁਰੂ ਹੋ ਗਈਆਂ। ਇਹ ਤੇ ਗੁਰੂ ਪਰਖ ਲੈ ਰਿਹਾ ਹੈ ਕਿ ਮੇਰਾ ਸਿੱਖ ਡੋਲਦਾ ਤੇ ਨਹੀਂ। ਸਾਡੇ ਤਾਈਂ ਕੋਈ ਦੁੱਖ ਆਉਂਦਾ ਹੈ।